ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਹੁਣ ਆਪਾਂ ਲੱਗੇ ਆ ਵੈਲਵਟ ਦੇ ਸੂਟ ਨੂੰ ਡਿਜਾਈਨ ਕਰਨ। ਆਹ ਵਾਲੀ ਆਪਾਂ ਜਰੀ ਵਾਲੀ ਹੈ ਜਿਹੜੀ ਦੋ ਤਿੰਨ ਤਰ੍ਹਾਂ ਦੀ ਲੈਸ ਆ, ਇਹ ਲਾ ਕੇ ਆਪਾਂ ਵੈਲਵਟ ਦੇ ਸੂਟ ਨੂੰ ਰੈਡੀ ਕਰਨਾ। ਵੈਲਵਟ ਦੇ ਸੂਟ ਬਾਜ਼ਾਰ ਦੇ ਵਿੱਚੋਂ ਜੇ ਆਪਾਂ ਵਰਕ ਕੀਤੇ ਹੋਏ ਲੈਂਦੇ ਆ, ਬਹੁਤ ਮਹਿੰਗੇ ਪੈਂਦੇ ਆ ਜੀ। ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਲੈਸਾਂ ਵਗੈਰਾ ਲਾ ਕੇ ਡਿਜਾਈਨ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਨਾ ਘੇਰੇ ਦਾ ਅਗਲਾ ਪਿਛਲਾ ਪਾਸਾ ਜਿਹੜਾ ਲਾਹ ਲਿਆ ਤੇ ਪਹਿਲਾਂ ਬਣਾਵਾਂਗੇ ਆਪਾਂ ਡਿਜਾਈਨ, ਫਿਰ ਆਪਾਂ ਇਹਦਾ ਅਗਲੀ ਹੈ ਜਿਹੜੀ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਘੇਰੇ ਤੋਂ ਪਹਿਲਾਂ ਫੋਲਡ ਕਰਕੇ ਥੋੜਾ ਜਿਹਾ ਫੋਲਡ ਕਰਾਂਗੇ, ਕਿਉਂਕਿ ਇਹ ਕੱਪੜਾ ਭਾਰਾ ਹੁੰਦਾ, ਜ਼ਿਆਦਾ ਮੋੜਨ ਦੀ ਜ਼ਰੂਰਤ ਨਹੀਂ, ਤਰਪਾਈ ਦੀ ਵੀ ਲੋੜ ਨਹੀਂ ਪੈਣੀ ਜੇ ਆਪਾਂ ਛੋਟੀ ਸਿਲਾਈ ਲਾਵਾਂਗੇ। ਇੱਕ ਗੱਲ ਹੋਰ, ਜੇ ਵੈਲਵਟ ਦਾ ਜੇ ਤੁਸੀਂ ਘਰ ਦੇ ਵਿੱਚ ਸੂਟ ਸਿਲਾਈ ਕਰਦੇ ਹੋ ਆਮ ਮਸ਼ੀਨ ਤੇ, ਤਾਂ ਸੂਈ ਹੈ ਜਿਹੜੀ ਸੋਲਾਂ ਨੰਬਰ ਜਾਂ ਚੌਦਾਂ ਨੰਬਰ ਪਾਓ ਜਾਂ ਗਿਆਰਾਂ ਨੰਬਰ ਪਾਓ, ਠੀਕ ਹੈ ਜੀ। ਇਹ ਮੇਰੀ ਮਸ਼ੀਨ ਤੇ ਸੋਲਾਂ ਨੰਬਰ ਸੂਈ ਆ, ਇਸੇ ਤੇ ਹੀ ਸਿਉਂਤਾ ਜਾਂਦਾ ਇਸ ਤੇ ਤਾਂ। ਇਹ ਬਰੀਕ ਹੁੰਦੀ ਹੈ ਸੂਈ, ਜ਼ਿਆਦਾ ਮੋਟੀ ਨਹੀਂ ਹੁੰਦੀ। ਇਸ ਤਰ੍ਹਾਂ ਆਪਾਂ ਘੇਰੇ ਤੇ ਸਿਲਾਈ ਹੈ ਜਿਹੜੀ ਲਾ ਲਈ। ਹੁਣ ਆਪਾਂ ਸਭ ਤੋਂ ਪਹਿਲਾਂ ਆਹ ਵਾਲੀ ਲੈਸ ਜਿਹੜੀ ਇਹਨੂੰ ਉੱਪਰ ਨੂੰ ਵੱਲ ਨੂੰ ਮੂੰਹ ਕਰਕੇ ਇੱਥੇ ਘੇਰੇ ਦੇ ਬਿਲਕੁਲ ਘੇਰੇ ਦੇ ਉੱਪਰ ਨੁੱਕਰ ਤੇ ਰੱਖ ਦਾਂਗੇ। ਜਦੋਂ ਲੈਸ ਲਾਉਣੀ ਹੈ ਨਾ ਤੁਸੀਂ, ਥੋੜ੍ਹੀ ਜਿਹੀ ਸਿਲਾਈ ਮੋਟੀ ਰੱਖੋ। ਆ ਦੇਖੋ ਤੁਸੀਂ, ਇਹ ਨਾ ਇਹ ਕੱਪੜਾ ਜਿਹੜਾ ਥੱਲੋਂ ਤਿਲਕਣਾ ਹੁੰਦਾ, ਇਹ ਥੋੜ੍ਹਾ ਜਿਹਾ ਆਸੇ-ਪਾਸੇ ਜ਼ਰੂਰ ਹੋ ਜਾਂਦਾ ਕਿ ਜੇ ਮੋਟੀ ਸਿਲਾਈ ਲੱਗੀ ਹੋਊਗੀ ਤਾਂ ਫਿਰ ਆਪਾਂ ਉਧੇੜ ਕੇ ਦੁਬਾਰੇ ਜਿਹੜੀ ਲਾ ਸਕਦੇ ਹਾਂ। ਇਹਦੇ ਨੀਚੇ ਪੇਪਰ ਪੇਸਟਿੰਗ ਵਗੈਰਾ ਲਾਉਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਇਹ ਕੱਪੜਾ ਹੀ ਮੋਟਾ। ਇਸ ਤਰ੍ਹਾਂ ਆਪਾਂ ਇੱਕ ਲੈਸ ਆ ਜਿਹੜੀ ਇਹ ਲਾ ਲਈ, ਠੀਕ ਹੈ। ਬਿਲਕੁਲ ਸੂਟ ਇਸ ਤਰ੍ਹਾਂ ਦਾ ਬਣ ਜੂਗਾ ਹੈਵੀ, ਜਿਵੇਂ ਵਰਕ ਵਾਲਾ ਸੂਟ ਹੁੰਦਾ। ਹੁਣ ਆਪਾਂ ਆਹ ਵਾਲੀ ਜਰੀ ਵਾਲੀ ਲੈਸ ਆ ਜਿਹੜੀ ਇਹ ਲਾ ਲਾਂਗੇ। ਇਹ ਥੋੜੀ ਜਿਹੀ ਸਪੇਸ ਤੇ ਲਾਵਾਂਗੇ, ਜ਼ਿਆਦਾ ਸਪੇਸ ਨਹੀਂ ਛੱਡਦੇ। ਇਹ ਵੀ ਆਪਾਂ ਥੋੜੇ ਜਿਹੇ ਮੋਟੇ ਬਖੇ ਨਾਲ ਹੀ ਲਾਵਾਂਗੇ। ਜਿਹੜਾ ਕੱਪੜਾ ਤੁਸੀਂ ਹੇਠਾਂ ਤੋਂ ਢਿੱਲਾ ਨਹੀਂ ਛੱਡਣਾਗਾ।
ਇਸ ਲੈਸ ਤੇ ਵੀ ਜੇ ਤੁਸੀਂ ਦੋ ਸਲਾਈਆਂ ਲਾਉਣਾ ਚਾਹੁੰਦੇ ਹੋ, ਦੋ ਲਾ ਸਕਦੇ ਹੋ, ਪਰ ਮੇਰੇ ਹਿਸਾਬ ਨਾਲ ਇੱਕ ਸਿਲਾਈ ਹੀ ਬਹੁਤ ਹੈ। ਆਪਾਂ ਲੈਸ ਕਟਿੰਗ ਨਹੀਂ ਕਰਦੇ, ਇਸੇ ਨੂੰ ਮੁੜ ਕੇ ਦੂਸਰੇ ਪਾ ਦੂਸਰੇ ਪਾਸੇ ਨੂੰ ਲੈ ਕੇ ਜਾਵਾਂਗੇ। ਇਸ ਤਰ੍ਹਾਂ ਹੁਣ ਆਪਾਂ ਆਹ ਵਾਲੀ ਜਿਹੜੀ ਲੈਸ ਆ, ਇਹਨੂੰ ਲਾ ਲਾਂਗੇ। ਇਹਦੇ ਵਿੱਚ ਥੋੜ੍ਹੇ ਸਿਤਾਰੇ ਜਿਹੇ ਲੱਗੇ ਹੋਏ ਆ ਤੇ ਜਰੀ ਵਾਲੀ ਲੈਸ ਹੀ ਆ, ਠੀਕ ਹੈ। ਇਹਨੂੰ ਆਪਾਂ ਥੋੜ੍ਹੀ ਜਿਹੀ ਸਪੇਸ ਤੇ ਰੱਖ ਲਾਂਗੇ, ਕਿਉਂਕਿ ਵੈਲਵਟ ਦਾ ਸੂਟ ਹੈ ਜੀ, ਜਿਹੜਾ ਕੱਪੜਾ ਹੁੰਦਾ ਮੱਲੋ ਮੱਲੀ ਹੇਠਾਂ ਤੋਂ ਇਕੱਠਾ ਹੁੰਦਾ। ਠੀਕ ਹੈ, ਇਹ ਵੀ ਆਪਾਂ ਇੱਕ ਲਾਈਨ ਇਹਦੀ ਲਾ ਲਈ। ਹੁਣ ਆਪਾਂ ਜਿਹੜੀ ਜਰੀ ਵਾਲੀ ਲੈਸ ਆ, ਇਸੇ ਨੂੰ ਇੱਕ ਵਾਰੀ ਹੋਰ ਲਾ ਲਾਂਗੇ ਇਸ ਤਰ੍ਹਾਂ ਉੱਪਰ। ਪੂਰਾ ਹੈਵੀ ਕਰ ਦਾਂਗੇ ਆਪਾਂ। ਸਿੱਧ ਪੁੱਟ ਦੇਖ ਕੇ ਤੁਸੀਂ ਚੰਗੀ ਤਰ੍ਹਾਂ ਫਿਰ ਲਾਉਣੀ ਲੈਸ। ਇਹ ਇਸ ਤਰ੍ਹਾਂ ਲੈਸਾਂ ਲਾਉਣ ਨਾਲ ਆਪਣਾ ਪੂਰਾ ਸੂਟ ਹੈ ਜਿਹੜਾ ਹੈਵੀ ਹੋ ਜਾਊਗਾ, party wear suit ਹੈ ਜਿਹੜਾ ਬਣ ਕੇ ਆਪਣਾ ਤਿਆਰ ਹੋ ਜਾਊਗਾ। ਇਸ ਤਰ੍ਹਾਂ ਆਪਾਂ ਇੱਕ ਲੈਸ ਜਿਹੜੀ ਆਹ ਵਾਲੀ ਇੱਕ ਵਾਰੀ ਹੋਰ ਲਾ ਦਾਂਗੇ ਉੱਪਰ। ਹੁਣ ਤੁਸੀਂ ਚਾਹੋ ਤਾਂ ਇਹਨੂੰ ਇਸ ਤਰ੍ਹਾਂ ਵੀ ਮੂੰਹ ਕਰਕੇ ਲਾ ਸਕਦੇ ਹੋ, ਪਰ ਆਪਾਂ ਇਸੇ ਤਰ੍ਹਾਂ ਹੀ ਲਾਵਾਂਗੇ ਉੱਪਰ ਵਾਲੇ ਨੂੰ ਮੂੰਹ ਰੱਖ ਕੇ। ਇੱਥੋਂ ਕਰ ਦਾਂਗੇ ਆਪਾਂ ਕਟਿੰਗ। ਪੂਰਾ ਆਪਾਂ ਆਪਾਂ ਹੈਵੀ ਬਾਰਡਰ ਬਣਾ ਦਾਂਗੇ ਸੂਟ ਦਾ। ਜੇ ਤੁਸੀਂ ਚੌੜੀ ਲੈਸ ਚ ਲਾਉਣੀ ਚਾਹੁੰਦੇ ਹੋ, ਚੌੜੀ ਵੀ ਲਾ ਸਕਦੇ ਹੋ।
ਫਾਲਤੂ ਲੈਸਾਂ ਜਿਹੜੀਆਂ ਸਾਈਡਾਂ ਤੋਂ ਆਪਾਂ ਕਰ ਦਾਂਗੇ ਉਹਦੀ ਕਟਿੰਗ। ਆ ਦੇਖੋ ਜੀ, ਵੈਲਵਟ ਦੇ ਸੂਟ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਆ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ। ਠੀਕ ਹੈ ਜੀ, ਦੇਖ ਕੇ ਦੱਸਿਓ ਤੁਸੀਂ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਮੇਰਾ ਡਿਜ਼ਾਈਨ। ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੁੰਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆ ਦੇਖੋ, ਤੁਹਾਨੂੰ ਮੈਂ ਦਿਖਾ ਦਿੰਨੀ ਹਾਂ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਦਾ ਡਿਜ਼ਾਈਨ ਆ ਜਿਹੜਾ ਬਣ ਕੇ ਤਿਆਰ ਹੋਇਆ। ਇਹ ਡਿਜ਼ਾਈਨ ਤੁਸੀਂ ਸੇਮ ਬਾਹਾਂ ਤੇ ਵੀ ਬਣਾ ਸਕਦੇ ਹੋ, ਪਲਾਜੋ ਤੇ ਵੀ ਬਣਾ ਸਕਦੇ ਹੋ ਤੇ ਸਲਵਾਰ ਤੇ ਵੀ ਬਣਾ ਸਕਦੇ ਹੋ। ਫਰਸ਼ੀ ਸਲਵਾਰ ਤੇ ਵੀ ਇਦਾਂ ਦਾ ਡਿਜ਼ਾਈਨ ਆ ਜਿਹੜਾ ਬਹੁਤ ਸੋਹਣਾ ਬਣਦਾ। ਇਸ ਤਰ੍ਹਾਂ ਜਰੀ ਵਾਲੀ ਲੈਸ ਆ ਸਾਰੇ। ਠੀਕ ਹੈ ਜੀ, ਵੈਲਵਟ ਦੇ ਸੂਟ ਨੂੰ ਤੁਸੀਂ ਸਸਤੇ ਸੂਟ ਨੂੰ ਇਸ ਤਰ੍ਹਾਂ ਮਹਿੰਗਾ ਸੂਟ ਬਣਾ ਸਕਦੇ ਹੋ। ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਜੀ।